ਮੈਂ ਹੁਣੀ ਬਠਿੰਡੇ ਸ਼ਹਿਰ 'ਚ ਸੀਗਾ ਤੇ ਉੱਥੇ ਮੈਨੂੰ ਇੱਕ ਆਡੀਓ ਕਲਿੱਪ ਕਿਸੇ ਨੇ ਫਾਰਵਰਡ ਕੀਤੀ ਤੇ ਜਦੋਂ ਮੈਂ ਆਡੀਓ ਕਲਿੱਪ ਦੇਖੀ, ਮੈਂ ਬੜਾ ਸ਼ੌਕ ਹੋਇਆ। ਤੇ ਅਖੀਰ 'ਚ ਮੈਨੂੰ ਜਦੋਂ ਇਹ ਕਲਿੱਪ ਖਤਮ ਹੁੰਦੀ ਹੈ, ਉਹਦੇ 'ਚ ਕਲੀਅਰ ਹੋ ਗਿਆ ਕਿ ਇਹ ਝਾੜੂ ਵਾਲਿਆਂ ਨੇ ਇਹ ਬਹੁਤ ਵੱਡਾ ਇਹਨਾਂ ਨੇ ਇਹ ਸ਼ਰਾਰਤ ਕੀਤੀ ਹੈ। ਮੇਰੀ ਆਵਾਜ਼ ਬਣ ਕੇ ਕਿਸੇ ਨੇ ਅਪੀਲ ਕੀਤੀ ਹੈ ਲੋਕਾਂ ਨੂੰ ਕਿ ਵੀ ਬਾਦਲ ਨੂੰ ਹਰਾਉਣ ਵਾਸਤੇ ਤੁਸੀਂ ਐਂ ਕਰੋ, ਕਿਉਂਕਿ ਜੀਤ ਮਹਿੰਦਰ ਦੀ ਪੋਜੀਸ਼ਨ, ਮੈਂ ਆਪਣੇ ਆਪ ਨੂੰ ਕਹਿ ਰਿਹਾ ਕਿ ਮੇਰੀ ਪੋਜੀਸ਼ਨ ਕਮਜ਼ੋਰ ਹੈ ਥੋੜ੍ਹੀ ਜੀ, ਇਸ ਕਰਕੇ ਮੁੱਖ ਮਕਸਦ ਸਾਡਾ ਇਹ ਹੈ ਕਿ ਬਾਦਲ ਨੂੰ ਹਰਾਉਣਾ, ਇਸ ਕਰਕੇ ਤੁਸੀਂ ਝਾੜੂ ਫੇਰ ਦਿਓ। ਸੋ ਮੈਂ ਤੁਹਾਨੂੰ ਪਹਿਲਾਂ ਸੁਣਾ ਦਿਆਂ, ਫਿਰ ਤੁਹਾਨੂੰ ਸਾਰੀ ਗੱਲ ਕਲੀਅਰ ਹੋ ਗਈ। ਆ ਸੁਣਿਓ ਜੀ।
ਦੋਸਤੋ, ਮੈਂ ਤੁਹਾਡਾ ਆਪਣਾ ਜੀਤ ਮਹਿੰਦਰ ਸਿੱਧੂ। ਵੋਟਾਂ ਆ ਰਹੀਆਂ ਨੇ ਇੱਕ ਜੂਨ ਨੂੰ, ਵੋਟਾਂ ਪਾਉਣ ਜ਼ਰੂਰ ਜਾਇਓ। ਬਾਦਲਾਂ ਨੇ ਪੰਜਾਬ ਨੂੰ ਬਹੁਤ ਲੁੱਟ ਖਸੁੱਟ ਲਿਆ ਤੇ ਇਹਨਾਂ ਚੋਣਾਂ ਵਿੱਚ ਬੀਬੀ ਜੀ ਨੂੰ ਹਰਾ ਕੇ ਇਸ ਪਰਿਵਾਰ ਨੂੰ ਘਰੇ ਬਿਠਾਉਣਾ ਹੈ। ਸਾਰੇ congress ਸਮਰਥਕਾਂ ਨੂੰ ਮੇਰੀ ਬੇਨਤੀ ਹੈ ਕਿ ਆਪਣੀ ਹਾਲਤ ਇਹਨਾਂ ਚੋਣਾਂ ਵਿੱਚ ਥੋੜ੍ਹੀ ਕਮਜ਼ੋਰ ਹੈ, ਸੋ ਇਸ ਵਾਰ ਜੋ ਵੀ ਬਾਦਲਾਂ ਨੂੰ ਹਰਾ ਰਿਹਾ ਹੋਵੇ ਉਸੇ ਨੂੰ ਵੋਟ ਪਾਓ, ਝਾੜੂ ਚਲਾ ਕੇ ਆਓ। ਸਤਿ ਸ੍ਰੀ ਅਕਾਲ।
ਸੋ ਇਹ ਮੇਰੀ ਆਵਾਜ਼ ਬਣਾ ਕੇ ਕਿਸੇ ਨੇ ਇਹ ਆਡੀਓ ਪਾਈ ਹੈ। ਇਹ ਇਕੱਲੀ ਮੇਰੀ ਨਹੀਂ, ਚੰਨੀ ਸਾਹਿਬ ਦੀ ਵੀ ਮੈਨੂੰ ਕਿਸੇ ਨੇ ਭੇਜੀ ਹੈ। ਇਹੀ ਗੱਲ ਇੱਥੇ ਬਾਦਲ ਨੂੰ ਹਰਾਓ ਕਹਿਤਾ, ਚੰਨੀ ਸਾਹਿਬ ਦਾ ਮੁਕਾਬਲਾ ਉੱਥੇ ਮੇਰੇ ਖਿਆਲ ਹੈਗਾ ਭਾਜਪਾ ਨਾਲ, ਉੱਥੇ ਕਹਿਤਾ ਕਿ ਸਾਡੀ ਲਫ਼ਜ਼ ਇਹੀ ਨੇ ਕਿ ਸਾਡੀ ਥੋੜ੍ਹੀ ਜਿਹੀ ਪੋਜੀਸ਼ਨ ਪਤਲੀ ਹੈ, ਇਸ ਕਰਕੇ ਮੋਦੀ ਨੂੰ ਹਰਾਉਣਾ, ਰਿੰਕੂ ਨੂੰ ਹਰਾਉਣਾ ਤੇ ਝਾੜੂ ਫੇਰ ਦਿਓ।
ਭਾਜਪਾ।
ਲੱਗਦਾ ਕੀ ਹੈ ਕਿ ਕਿਹਦੀ?
ਉਹ ਝਾੜੂ ਵਾਲਿਆਂ ਦੀ ਜੀ ਝਾੜੂ। ਭਗਵੰਤ ਮਾਨ ਕੋਲੇ ਸਿਰਫ ਇਹ ਜਿਹੀਆਂ ਲੂੰਬੜ ਚਾਲਾਂ ਤੇ ਇਹ ਜਿਹਾ ਘਟੀਆਪਨ ਤੇ ਇਹ ਜਿਹਾ ਜਿਹੜਾ ਲੈਵਲ ਆਪਦਾ ਦੇਖ ਕੇ ਪਰਸਨਲ ਅਟੈਕ ਜਿਹੜੇ ਕਰਨੇ ਨੇ, ਇਹ ਮਾਹਿਰ ਹੈ ਇਸ ਚੀਜ਼ 'ਚ। ਸੋ ਉਹਦਾ ਇੱਕ ਇਹ ਐਗਜ਼ਾਮਪਲ ਹੈ।
ਕੀ ਲੱਗਦਾ ਜੀ, ਇਲੈਕਸ਼ਨ ਤੋਂ ਕੁਝ ਘੰਟੇ ਪਹਿਲਾਂ ਹੀ ਇਹੋ ਜਿਹੀ ਸ਼ਰਾਰਤ?
ਉਹ ਹਲੇ ਤਾਂ ਹੋਰ ਆ ਸਕਦੀ ਹੈ, ਇਹ ਕੁਝ ਵੀ ਕਰ ਸਕਦਾ। ਦੇਖੋ ਬਖਲਾਵਟ ਦਾ ਜੇ ਜੇ ਕੋਈ ਸੌਰੀ ਜੇ ਕੋਈ ਇਹਨਾਂ ਦੀ ਪੋਜੀਸ਼ਨ ਚੰਗੀ ਹੁੰਦੀ, ਠੀਕ ਹੈ ਨਾ, ਉਹ ਬੰਦਾ ਇਹੋ ਜਿਹਾ ਕੁਝ ਕਰਦਾ ਹੁੰਦਾ ਹੈ ਜਿਹੜਾ ਜਿਹਦੀ ਪੋਜੀਸ਼ਨ ਬਹੁਤ ਮਾੜੀ ਹੋਵੇ। ਹੁਣ ਅਸੀਂ ਨਹੀਂ ਕੁਛ ਇਹੋ ਜਿਹਾ ਕਰ ਰਹੇ, ਅਸੀਂ ਲੋਕਾਂ 'ਚ ਗਏ ਹਾਂ, ਲੋਕਾਂ ਨੇ ਸਾਨੂੰ ਅਪਣਾਇਆ, ਲੋਕੀ ਅਸੀਂ ਆਪਦੀ ਗੱਲ ਰੱਖੀ ਹੈ, ਲੋਕਾਂ ਨੇ ਸਾਨੂੰ ਕੱਲ੍ਹ ਨੂੰ ਫਤਵਾ ਦੇ ਦੇਣਾ।
ਸਿੱਧੂ ਸਾਹਿਬ, ਅ, ਚਲੋ ਗੱਲ ਪੂਰੀ ਕਰ ਲਓ ਤੁਸੀਂ।
ਸੋ ਹਾਂ, ਨਹੀਂ ਦੱਸੋ ਦੱਸੋ।
ਹਾਂ, ਸੋਸ਼ਲ ਮੀਡੀਆ ਤੇ ਕਿਸੇ ਵੀ ਤਰ੍ਹਾਂ ਦਾ ਇਸ ਵਾਇਸ ਮੈਸੇਜ ਦਾ ਚੋਣ ਕਮਿਸ਼ਨ ਨੇ ਪਾਬੰਦੀ ਲਾਈ ਹੋਈ ਹੈ, ਠੀਕ ਹੈ ਨਾ ਜੀ?
ਹਾਂ ਬਿਲਕੁਲ ਲਈ ਹੋਈ ਹੈ, ਹਾਂ ਬਿਲਕੁਲ ਲਈ ਹੋਈ।
ਜਿਸ ਤਰ੍ਹਾਂ ਇਹ ਸ਼ਰਾਰਤ ਕੀਤੀ ਗਈ ਹੈ, ਕੀ ਤੁਹਾਡੇ ਵੱਲੋਂ ਇਲੈਕ-
ਨਹੀਂ ਅਸੀਂ, ਹਾਂਜੀ, ਮੈਂ ਐਸ ਐਸ ਪੀ ਨੂੰ ਵੀ ਲਿਖ ਕੇ ਭੇਜਤਾ ਕਿਉਂਕਿ ਇਹ ਕ੍ਰਿਮੀਨਲ ਕੇਸ ਹੈ।
ਬਿਲਕੁਲ।
ਇਹ ਕੋਈ ਮੈਨੂੰ ਇਨਪਰਸਨੇਟ ਕਰਕੇ ਜੀਤ ਮਹਿੰਦਰ ਬਣ ਕੇ ਇਹ ਪਾ ਰਿਹਾ ਹੈਗਾ।
ਬਿਲਕੁਲ।
ਸੋ ਇੱਕ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖਤੀ ਹੈਗੀ ਕਿ ਆਹ ਨੰਬਰ ਨੇ ਤੇ ਇਸ ਨੰਬਰ ਤੋਂ ਮੈਨੂੰ ਇਹ ਆਡੀਓ ਕਲਿੱਪ ਵਾਇਰਲ ਹੋਇਆ ਹੈ ਤੇ ਇਹ ਤੇ ਤੁਰੰਤ
ਠੀਕ ਹੈ ਜੀ। ਹੂੰ।
ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਐਸਐਸਪੀ ਵੀ ਕਾਨੂੰਨੀ ਕਾਰਵਾਈ ਕਰੇ ਤੇ ਇਲੈਕਸ਼ਨ ਕਮਿਸ਼ਨ ਵੀ ਇਸ ਤੇ ਕਾਨੂੰਨੀ ਕਾਰਵਾਈ ਕਰੇ ਤੇ ਜੜ੍ਹ ਤੱਕ ਪਹੁੰਚੇ, ਕਿਉਂਕਿ ਲੱਭਿਆ ਜਾਊਗਾ ਕਿਹਦਾ ਨੰਬਰ ਹੈਗਾ ਤੇ ਸਾਫ਼ ਹੋ ਜਾਊਗਾ ਕਿ ਸੀਐਮ ਆਫਿਸ ਚੋਂ ਜਾਂ ਸੀਐਮ ਦਾ ਜਿਹੜਾ ਇਹਨਾਂ ਦਾ ਸੋਸ਼ਲ ਮੀਡੀਆ ਦਾ ਜਿਹੜਾ ਸੈਂਟਰ ਜਿੱਥੇ ਵੀ ਇਹਨਾਂ ਨੇ ਬਣਾਇਆ ਹੋਊਗਾ I T wing ਵਾਲਾ, ਉਹ ਉਹਦੀ ਸ਼ਰਾਰਤ ਉਹਦੀ ਸ਼ਰਾਰਤ ਹੈ।
I T wing.
ਤੁਹਾਨੂੰ ਕਦੋਂ ਪਤਾ ਲੱਗਿਆ ਜੀ ਇਸ ਕਲਿੱਪ?
ਅੱਧਾ ਘੰਟਾ ਪਹਿਲਾਂ ਜਦੋਂ ਤੁਹਾਨੂੰ ਮੈਂ ਰਿਕੁਐਸਟ ਕੀਤੀ ਕਿ ਪਲੀਜ਼ ਆ ਜਾਓ, ਤੇ ਕਿਉਂਕਿ ਦੇਖੋ ਬਹੁਤ ਸੀਰੀਅਸ ਨੇਚਰ ਦੀ ਗੱਲ ਹੈ। ਆਮ ਬੰਦਾ ਕਈ ਵਾਰੀ ਨਾ
Sidhu ਸਿੱਧੂ ਸਾਹਿਬ, ਇਸ ਕਲਿੱਪ ਦੇ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਫੋਨ ਆ ਵੀ ਆਏ ਹੋਣਗੇ ਇਸ ਚੀਜ਼ ਨੂੰ ਲੈ ਕੇ?
ਉਹ ਮੈਨੂੰ ਹੋਰ ਕਈਆਂ ਨਹੀਂ ਭੇਜੇ, ਕੰਸਰਨ ਹੋ ਜਾਂਦੇ ਲੋਕੀ, ਵਰਕਰ ਕੰਸਰਨ ਹੋ ਜਾਂਦਾ ਕਿ ਸਿੱਧੂ ਸਾਹਿਬ ਆ ਮੈਨੂੰ ਮੇਰੇ ਖਿਆਲ ਦਸ ਪੰਦਰਾਂ ਤਾਂ ਆਈ ਗਏ ਕਲਿੱਪ ਦੀ ਇਹੀ ਕਾਪੀਆਂ ਕਿ ਸਿੱਧੂ ਸਾਹਿਬ ਆ ਹੈਗੀ। ਤੇ ਕਈਆਂ ਨੇ ਇਹ ਵੀ ਕਹਿੰਦਾ ਕਿ ਹਾਸਾ ਜਿਹਾ ਲੱਗਦਾ ਕਿ ਇਹ ਤੁਹਾਡੀ ਜਿਹੜੀ ਡਾਇਲੈਕਟ ਵੀ ਹੈ ਨਾ, ਬੋਲਣ ਦਾ ਤਰੀਕਾ ਵੀ ਹੈ, ਉਹ ਪੰਜਾਬ ਦਾ ਜਾਂ ਜਾਂ ਮਾਝੇ ਦਾ ਹੋ ਸਕਦਾ ਜਾਂ ਦਿੱਲੀ ਦਾ ਹੋ ਸਕਦਾ, ਇਹ ਮਲਵਈ ਤਾਂ ਹੈ ਨਹੀਂ ਗਾ।
ਨਾਲੇ ਤੁਹਾਡੀ ਆਵਾਜ਼ ਤਾਂ ਬਹੁਤ ਦੇਰ ਤੋਂ ਬੈਠੀ ਪਈ ਹੈ,
ਨਾਲੇ ਮੇਰੀ ਆਵਾਜ਼ ਬੈਠੀ ਹੋਈ ਹੈ। ਸੋ ਚਲੋ ਆਪਾਂ ਨੂੰ ਤਾਂ ਪਤਾ ਹੀ ਮੇਰੀ ਆਵਾਜ਼ ਹੈ ਨਹੀਂ ਗੀ, ਤੇ ਮੈਂ ਇਹੋ ਜਿਹਾ ਕੰਮ ਜਦੋਂ ਆਪਾਂ ਇਲੈਕਸ਼ਨ ਜਿੱਤ ਰਹੇ ਹਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ, ਤੇ ਇਹੋ ਜਿਹਾ ਇਹ ਆਮ ਆਦਮੀ ਪਾਰਟੀ ਵਾਲਿਆਂ ਦਾ ਇਸ ਇਲੈਕਸ਼ਨ 'ਚ ਬਹੁਤ ਬੁਰਾ ਹਾਲ ਹੋਇਆ। ਪਿੰਡਾਂ 'ਚ ਇਹਨਾਂ ਦਾ ਵਿਰੋਧ ਹੋਇਆ, ਗੁਰੂ ਮਹਾਰਾਜ ਦੀ ਇੱਕ ਕਿਰਪਾ ਹੋਈ ਹੈ, ਜੀਤ ਮਹਿੰਦਰ ਦਾ ਇੱਕ ਵੀ ਪਿੰਡ, ਇੱਕ ਵੀ ਸ਼ਹਿਰ, ਇੱਕ ਵੀ ਮੰਡੀ 'ਚ ਵਿਰੋਧ ਨਹੀਂ ਹੋਇਆ। ਬੀਬਾ ਹਰਸਿਮਰਤ ਕੌਰ ਨੂੰ ਵੀ ਘੇਰਿਆ ਗਿਆ, ਠੀਕ ਹੈ, ਪਰਮਪਾਲ ਨੂੰ ਵੀ ਘੇਰਿਆ ਗਿਆ, ਖੁੱਡੀਆਂ ਨੂੰ ਬਹੁਤ ਥਾਂ ਬੋਲਣ ਨਹੀਂ ਦਿੱਤਾ ਗਿਆ। ਮੈਂ ਸਮਝਦਾ ਮੈਂ ਬਖਲਾਵਟ ਹੈ, ਮੈਂ ਸਮਝਦਾ ਕਿ ਜੀਤ ਮਹਿੰਦਰ ਨੂੰ ਇੱਕ ਵੀ ਥਾਂ ਤੇ, ਤੁਸੀਂ ਇਹ ਦੇਖੋ ਔਨ ਰਿਕਾਰਡ ਦੀ ਗੱਲ ਹੈ ਇਹ, ਕਿ ਮੈਨੂੰ ਇੱਕ ਵੀ ਥਾਂ ਕਿਸੇ ਨੇ ਮੈਨੂੰ ਮੇਰਾ ਵਿਰੋਧ ਨਹੀਂ ਕੀਤਾ, ਮੈਨੂੰ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਜਿਹਦੇ ਨਾਲ ਮੈਂ ਆਪਦਾ ਫੰਕਸ਼ਨ ਛੱਡ ਕੇ ਭੱਜਣਾ ਪਵੇ।
ਬੁਗਲਾਹਟ ਹੈ।
ਸੋ ਮੈਂ ਸਮਝਦਾ ਇਹ ਮੇਰੇ ਵਾਸਤੇ, congress ਵਾਸਤੇ ਵੀ ਤੇ ਮੇਰੇ ਪਰਸਨਲ ਤੌਰ ਤੇ ਵੀ ਬਹੁਤ ਵੱਡੀ ਬਹੁਤ ਵੱਡੀ ਅਚੀਵਮੈਂਟ ਹੈ ਇਹ ਅੱਜ ਦੇ ਹਾਲਾਤ 'ਚ।
ਲੋਕਾਂ ਨੇ ਸਵਾਲ ਕੀਤੇ ਨੇ ਇਹਨਾਂ ਨੂੰ।
ਆਹ ਸਵਾਲ ਨਹੀਂ ਨਹੀਂ ਇਹਨਾਂ ਨੂੰ ਮਾਈਕ ਫੜ ਲਿਆ ਲੋਕਾਂ ਨੇ, ਇਹਨੂੰ ਭੱਜਣਾ ਪਿਆ। ਖੁੱਡੀਆਂ ਨੂੰ ਇੱਕ ਥਾਂ ਥੋੜ੍ਹੀ, ਮੈਂ ਕਿਹਾ ਪੰਜਾਹ ਥਾਂ ਇਹਨੂੰ ਸਵਾਲ ਕਰਕੇ ਇਹਨੂੰ ਉੱਥੋਂ ਮਾਈਕ ਬੰਦ ਕਰਾ ਕੇ ਇਹਨੂੰ ਕਿਹਾ ਕਿ ਵੀ ਤੂੰ ਜਾ। ਸ਼ੁਕਰ, ਮੈਂ ਤਾਂ ਹੈਰਾਨ ਹਾਂ ਲੋਕਾਂ ਨੇ ਇਹਦੇ ਛਿੱਤਰ ਕਿਉਂ ਨਹੀਂ ਮਾਰੇ, ਜਿਸ ਤਰੀਕੇ ਨਾਲ ਇਹਨਾਂ ਨੇ ਪੰਜਾਬ 'ਚ ਦੋ ਸਾਲ 'ਚ ਬਰਬਾਦੀ ਲਿਆਤੀ, ਝੂਠੇ ਵਾਅਦੇ ਕੀਤੇ।
ਜਿਵੇਂ
ਮੈਂ ਤਾਂ ਲੇਡੀਜ਼ ਜਦੋਂ ਮੈਂ ਕਿਤੇ ਗੱਲ ਕਰਦਾ ਸੀ ਬੀਬੀਆਂ ਨਾਲ, ਭੈਣਾਂ ਨਾਲ, ਉਹ ਕਹਿੰਦੇ ਸਾਡੇ ਪਿੰਡ ਆਇਆ ਨਹੀਂ, ਨਹੀਂ ਤਾਂ ਅਸੀਂ ਇਹਨੂੰ ਘੇਰਦੇ, ਇੱਥੇ ਬੋਲਣ ਨਹੀਂ ਦਿੰਦੇ ਸੀ ਅਸੀਂ ਇਹਨੂੰ। ਹਜ਼ਾਰ ਰੁਪਇਆ ਸਾਡਾ ਮਾਰ ਗਿਆ ਇਹ, ਪੱਚੀ ਹਜ਼ਾਰ ਰੁਪਇਆ ਬਣ ਗਿਆ ਅੱਜ ਤੱਕ ਦਾ।
ਜਿਵੇਂ ਮੁੱਖ ਮੰਤਰੀ ਹੈ ਜੀ, ਸ਼ਬਦਾਂ ਦੀ ਵੀ ਸ਼ਬਦਾਵਲੀ ਹੁੰਦੀ ਹੈ ਕੁਛ, ਪਰ ਇਹ ਸਟੇਜ ਤੋਂ ਸਿਮਰੋ ਬੋਲਦਾ, ਤੁਸੀਂ ਫਿਰ ਵੀ ਬੀਬਾ ਹਰਸਿਮਰਤ ਕੌਰ ਬੋਲਦੇ ਹੋ।
ਹਾਂਜੀ, ਫਰਕ
ਤੁਹਾਨੂੰ ਇਹ ਲੱਗਦਾ ਜਿਵੇਂ ਰਾਜਨੀਤਿਕ 'ਚ ਸ਼ਬਦਾਵਲੀ ਦਾ ਮਿਆਰ ਗਿਰਦਾ ਜਾ ਰਿਹਾ, ਇਹ
ਕਿਵੇਂ ਲੱਗਦਾ ਜੀ?
ਗਿਰਦਾ ਜਾ ਰਿਹਾ, ਬਿਲਕੁਲ ਗਿਰਦਾ ਜਾ ਰਿਹਾ।
ਚੰਗੀ ਚੰਗੀ ਗੱਲ ਹੈ ਜੀ ਇਹ?
ਨਹੀਂ, ਮਾੜੀ, ਬਹੁਤ ਮਾੜੀ ਗੱਲ ਹੈ ਜੀ। ਦੇਖੋ ਇਲੈਕਸ਼ਨ ਹੈ, ਇਲੈਕਸ਼ਨ ਹੁੰਦਾ ਮੁੱਦਿਆਂ ਤੇ, ਮੁੱਦਿਆਂ ਤੇ ਲੜੋ। ਹੁਣ ਅਸੀਂ ਬੋਲਦੇ ਹਾਂ, ਅਸੀਂ ਮੁੱਦਿਆਂ ਤੇ ਬੋਲਦੇ ਹਾਂ। ਅਸੀਂ ਜਿਹੜਾ ਵਿਰੋਧੀ ਧਿਰ ਹੈ, ਵਿਰੋਧਾ ਵਿਰੋਧੀ ਜਿਹੜਾ ਸਾਡਾ ਅਪੋਨੈਂਟ ਹੈ, ਉਹਦੀ ਨਾਨ ਪਰਫਾਰਮੈਂਸ ਤੇ ਬੋਲਦੇ। ਮੈਂ ਬੋਲਿਆ ਬੀਬਾ ਹਰਸਿਮਰਤ ਕੌਰ ਦੇ ਉਲਟ ਬੋਲਿਆ ਮੈਂ, ਦੱਸਿਆ ਕਿ ਵੀ ਇਹਨੇ ਕੁਝ ਨਹੀਂ ਕੀਤਾ, ਇਕੱਲਾ ਏਮਜ਼ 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 ਕੀਤਾ ਹੈ, ਠੀਕ ਹੈ ਨਾ? ਹੋਰ ਉਸ ਤੋਂ ਇਲਾਵਾ ਮਾਨਸੇ 'ਚ ਕੁਝ ਨਹੀਂ ਕੀਤਾ। ਇਹਦੇ ਬਾਰੇ ਖੁੱਡੀਆਂ ਸਾਹਿਬ ਬਾਰੇ ਬੋਲਿਆ ਕਿ ਇਹ ਬਤੌਰ ਐਗਰੀਕਲਚਰ ਮਿਨਿਸਟਰ ਟੋਟਲੀ ਫੇਲੀਅਰ ਹੈ, ਭਗਵੰਤ ਮਾਨ ਟੋਟਲ ਫੇਲੀਅਰ ਐਸ ਚੀਫ ਮਿਨਿਸਟਰ, ਪਰ ਕੁਝ ਲੈਵਲ ਤੋਂ ਨੀਚੇ ਨਹੀਂ ਗਿਰੇ। ਗੱਲ ਗੱਲ ਮੁੱਦਿਆਂ ਤੇ ਰੱਖੀ ਹੈ, ਗੱਲ ਪਰਫਾਰਮੈਂਸ ਤੇ ਰੱਖੀ ਹੈ। ਸੋ ਇਹ ਤਾਂ ਹੁਣ ਦੇਖੋ, ਹੁਣ ਇਹ ਦਿਨ ਪਰ ਦਿਨ ਗਿਰੀ ਜਾਂਦੇ ਨੇ। ਹੁਣ ਰਹਿ ਗਏ, ਅੱਜ ਹੁਣ ਹੋ ਗਿਆ ਬਾਰਾਂ ਘੰਟੇ ਰਹਿ ਗਏ VOTING ਸਾਦਾ ਗਿਆਰਾਂ ਘੰਟੇ।
ਗਿਆਰਾਂ ਗਿਆਰਾਂ ਹੀ ਰਹਿ ਗਏ ਜੀ।
ਇਹ ਗਿਆਰਾਂ ਘੰਟੇ 'ਚ ਮੈਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਇਹਨਾਂ ਦੀ ਬਖਲਾਵਟ ਹੈ, ਇਹ ਕੁਝ ਹੋਰ ਵੀ ਹੁਣ ਜ਼ਰੂਰ ਕਰਨਗੇ।
ਸਿੱਧੂ ਸਾਹਿਬ, ਜਿਵੇਂ ਕੁਝ।